ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਤੁਹਾਡਾ ਸਾਰਿਆਂ ਦਾ ਮੇਰੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਕੱਲ ਆਪਾਂ ਸੁਣਿਆ ਸੀ ਕਿ ਨੌ ਪੋਹ ਦੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜੰਗਲਾਂ ਵਿੱਚ ਟਿੰਡ ਦਾ ਸਰ੍ਹਾਣਾ ਲਾ ਕੇ ਉਹਨਾਂ ਨੇ ਵਿਸ਼ਰਾਮ ਕੀਤਾ ਸੀ ਅਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਵੀ ਮੋਰਿੰਡੇ ਕੋਤਵਾਲੀ ਵਿੱਚ ਕੈਦ ਕਰ ਲਿਆ ਜਾਂਦਾ। ਤੇ ਆਓ ਆਪਾਂ ਅੱਜ ਦਸ ਪੋਹ ਦਾ ਇਤਿਹਾਸ ਸੁਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਂ, ਜਿਵੇਂ ਤੁਸੀਂ ਮੈਨੂੰ ਕੱਲ੍ਹ ਨੌ ਪੋਹ ਦਾ ਇਤਿਹਾਸ ਦੱਸਿਆ ਸੀ ਕਿ ਗੁਰੂ ਮਹਾਰਾਜ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਆ ਜਾਂਦੇ ਨੇ ਤੇ ਉਹ ਖੂਹ ਦੀ ਟਿੰਡ ਦਾ ਸਰ੍ਹਾਣਾ ਲਾ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਵਿਸ਼ਰਾਮ ਕਰਦੇ ਨੇ ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਮੋਰਿੰਡੇ ਕੋਤਵਾਲੀ ਦੇ ਜ਼ਾਲਮ ਕੈਦ ਕਰਕੇ ਲੈ ਜਾਂਦੇ ਨੇ, ਹੈ ਨਾ ਜੀ? ਅਤੇ ਮੈਨੂੰ ਅੱਜ ਦਾ ਇਤਿਹਾਸ ਦੱਸੋ ਕਿ ਅੱਜ ਕੀ ਹੋਇਆ ਸੀ?
ਹਾਂਜੀ ਪੁੱਤ। ਪੁੱਤ, ਨੌ ਪੋਹ ਨੂੰ ਆਪਾਂ ਨੇ ਵਿਚਾਰਿਆ ਵੀ ਨੌ ਪੋਹ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਦੇ ਜੰਗਲਾਂ 'ਚ ਆ ਜਾਂਦੇ ਨੇ, ਹਨਾ।
ਹਾਂਜੀ।
ਭਾਈ ਗੁਲਾਬਾ ਜੀ, ਗੁਲਾਬਾ ਮਸੰਦ ਜੀ ਹੁੰਦੇ ਨੇ, ਉਹਨਾਂ ਦੇ ਬਾਗਾਂ ਦੇ ਵਿੱਚ ਗੁਰੂ ਸਾਹਿਬ ਰਾਤ ਅੰਮ੍ਰਿਤ ਵੇਲੇ ਪਹੁੰਚਦੇ ਨੇ, ਉੱਥੇ ਆ ਕੇ ਕੁਝ ਘੜੀਆਂ ਵਿਸ਼ਰਾਮ ਕਰਦੇ ਨੇ।
ਅੱਛਾ ਜੀ।
ਤੇ ਗੁਲਾਬੇ ਨੂੰ ਮਸੰਦ ਨੂੰ ਜਿਵੇਂ ਪਤਾ ਲੱਗਦਾ ਤੇ ਉਹ ਗੁਰੂ ਸਾਹਿਬ ਨੂੰ ਫਿਰ ਆਪਣੇ ਘਰ ਲੈ ਜਾਂਦਾ। ਭਾਈ ਭਾਈ ਦਇਆ ਸਿੰਘ ਜੀ, ਭਾਈ ਮਹਾ ਸਿੰਘ ਜੀ ਹੋਣੀ ਜਦੋਂ ਪਤਾ ਹੁੰਦਾ ਵੀ ਇਸ ਇਲਾਕੇ ਦੇ ਵਿੱਚ ਆਪਣੇ ਗੁਰੂ ਦੇ ਪਿਆਰੇ ਕੌਣ ਕੌਣ ਵੱਸਦੇ ਨੇ, ਤੇ ਅੰਦਰ ਖਾਤੇ ਸੰਗਤਾਂ ਨੂੰ ਵੀ ਪਤਾ ਹੁੰਦਾ ਵੀ ਕੌਣ ਕੌਣ, ਕਿਉਂਕਿ ਪਹਿਲਾਂ ਇੰਨੇ ਸਾਧਨ ਤਾਂ ਨਹੀਂ ਸੀ, ਆਏ ਗਏ ਦੀ ਸਾਰੀ ਖਬਰ ਹੁੰਦੀ ਸੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਤੇ ਜਦੋਂ ਭਾਈ ਗੁਲਾਬੇ ਨੂੰ ਪਤਾ ਲੱਗਦਾ ਵੀ ਗੁਰੂ ਸਾਹਿਬ ਉਹਦੇ ਬਾਗ ਦੇ ਵਿੱਚ ਵਿਸ਼ਰਾਮ ਕਰ ਰਹੇ ਨੇ, ਖੂਹ 'ਤੇ ਵਿਸ਼ਰਾਮ ਕਰ ਰਹੇ ਨੇ, ਤੇ ਉਹ ਪਹੁੰਚਦਾ ਵਾ ਗੁਰੂ ਸਾਹਿਬ ਦੇ ਕੋਲ ਤੇ ਗੁਰੂ ਸਾਹਿਬ ਨੂੰ ਆਪਣੇ ਘਰ ਲੈ ਕੇ ਆਉਂਦਾ ਸੇਵਾ ਲਈ।
ਅੱਛਾ ਜੀ।
ਉੱਥੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦਾ ਤੇ ਉਹਦੇ ਘਰ 'ਚ ਨਾ ਚੁਬਾਰਾ,
ਅੱਛਾ ਜੀ।
ਹਾਂਜੀ, ਚੁਬਾਰੇ 'ਚ ਜਿਵੇਂ ਪਹਿਲਾਂ ਘਰ ਹੁੰਦੇ ਸੀ, ਇੱਕਣ ਦੀਆਂ ਕੋਠੀਆਂ ਨਹੀਂ ਸੀ ਹੁੰਦੀਆਂ।
ਮਤਲਬ ਚੁਬਾਰੇ ਟਾਈਪ ਬਣਿਆ ਹੋਇਆ ਸੀ? ਅੱਛਾ ਜੀ।
ਘਰ ਦੇ ਉੱਪਰ ਜਿਹੜੀ ਉੱਪਰ ਪਹਿਲੀ ਮੰਜ਼ਿਲ ਹੁੰਦੀ ਸੀ, ਇੱਕ ਤਾਂ ਗਰਾਊਂਡ ਫਲੋਰ ਹੁੰਦਾ ਸੀ, ਇੱਕ ਪਹਿਲੀ ਮੰਜ਼ਿਲ ਉਹਨੂੰ ਚੁਬਾਰਾ ਕਹਿੰਦੇ।
ਹਾਂਜੀ।
ਉਹ ਰਿਸ਼ਤੇਦਾਰਾਂ ਨੂੰ ਆਏ ਗਏ ਦੇ ਲਈ, ਮਹਿਮਾਨਾਂ ਦੀ ਮਹਿਮਾਨ ਨਵਾਜ਼ੀ ਲਈ ਉਹ ਕਮਰਾ ਅੱਜ ਜਿਵੇਂ ਅੱਜ ਦਾ ਆਪਣਾ ਡਰਾਇੰਗ ਰੂਮ ਹੁੰਦਾ, ਤੇ ਉਹ ਉਸ ਤਰੀਕੇ ਦੀ ਬੈਠਕ ਚੁਬਾਰਾ ਬਣਿਆ ਹੋਇਆ ਸੀ ਉਹਦੇ ਘਰ ਦੇ ਉੱਪਰ।
ਅੱਛਾ ਜੀ।
ਉਹ ਉੱਥੇ ਗੁਰੂ ਸਾਹਿਬ ਨੂੰ ਮਤਲਬ ਗੁਰੂ ਸਾਹਿਬ ਦੀ ਉੱਥੇ ਖਾਤਰਦਾਰੀ ਕਰਦਾ, ਸੇਵਾ ਕਰਦਾ, ਹੈ ਨਾ, ਮੁੱਠੀ ਚਾਪੀ ਕਰਦਾ ਗੁਰੂ ਸਾਹਿਬ ਦੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਤੇ ਪ੍ਰਸ਼ਾਦਾ ਪਾਣੀ ਛਕਾਉਂਦਾ। ਤੇ ਫਿਰ ਜਦੋਂ ਭਾਈ ਗਨੀ ਖਾਂ ਨਬੀ ਖਾਂ ਉਹਨਾਂ ਨੂੰ ਪਤਾ ਲੱਗਦਾ, ਹਾਂਜੀ, ਉਹਨਾਂ ਦੇ ਵਿੱਚ ਵੀ ਉਹ ਵੀ ਗੁਰੂ ਘਰ ਦੇ ਪ੍ਰੇਮੀ ਹੁੰਦੇ ਨੇ।
ਅੱਛਾ। ਅੱਛਾ ਜੀ।
ਹਾਂਜੀ, ਭਾਵੇਂ ਉਹ ਮੁਸਲਮਾਨ ਧਰਮ ਤੋਂ ਬਿਲੋਂਗ ਕਰਦੇ ਨੇ, ਪਰ ਗੁਰੂ ਘਰ ਦੇ ਬਹੁਤ ਪ੍ਰੇਮੀ ਹੁੰਦੇ ਨੇ।
ਅੱਛਾ ਜੀ।
ਫਿਰ ਉਹਨਾਂ ਦੇ ਮਨ ਦੇ ਵਿੱਚ ਹੁੰਦਾ ਸੇਵਾ ਭਾਵਨਾ ਕਰਨ ਦੇ ਗੁਰੂ ਸਾਹਿਬ ਦੀ, ਤਾਂ ਫਿਰ ਉਹ ਦੋਨੇ ਭਾਈ ਨਾ ਉਹ ਘੋੜਿਆਂ ਦੇ ਵਪਾਰੀ ਹੁੰਦੇ ਨੇ ਤੇ ਗੁਰੂ ਸਾਹਿਬ ਨੂੰ ਅਕਸਰ ਉਹ ਮਿਲਦੇ ਰਹਿੰਦੇ ਨੇ ਘੋੜਿਆਂ ਨੂੰ, ਕਿ ਗੁਰੂ ਸਾਹਿਬ ਵੀ ਘੋੜਿਆਂ ਦੇ ਸੀ ਨਾ ਸਿੰਘਾਂ ਸ਼ਹੀਦਾਂ ਸਿੰਘਾਂ ਵਾਸਤੇ।
ਅੱਛਾ ਜੀ। ਹਾਂਜੀ ਹਾਂਜੀ।
ਤੇ ਉਹ ਜਦੋਂ ਉਹਨਾਂ ਨੂੰ ਪਤਾ ਲੱਗਦਾ ਤਾਂ ਉਹ ਫਿਰ ਘਰ ਵਿਚਾਰ ਕਰਦੇ ਨੇ। ਫਿਰ ਉਹ ਕਹਿੰਦੇ ਨੇ ਵੀ ਇੰਨਾ ਵੀ ਚਾਹੇ ਹਾਲਾਤ ਕਿਹੋ ਜਿਹੇ ਵੀ ਨੇ, ਪਰ ਦੇਖੋ ਉਸ ਟਾਈਮ ਦੇ ਵਿੱਚ ਵੀ ਸਲਤਨਤ ਦੇ ਉਲਟ ਜਾਣਾ, ਗੁਰੂ ਸਾਹਿਬ ਦੀ ਸੇਵਾ ਕਰਨੀ, ਤਾਂ ਇਹ ਸੇਵਾ ਉਹਨਾਂ ਦੇ ਖਾਤੇ ਆਉਂਦੀ ਆ।
ਹਾਂਜੀ।
ਤੇ ਫਿਰ ਉਹ ਸੇਵਾ ਉਹ ਗੁਰੂ ਸਾਹਿਬ ਨੂੰ ਆਪਣੇ ਘਰ ਲੈ ਕੇ ਜਾਂਦੇ ਨੇ।
ਅੱਛਾ ਜੀ।
ਨੌ ਤੇ ਦਸ ਪੋਹ ਗੁਰੂ ਸਾਹਿਬ ਉਹਨਾਂ ਦੇ ਘਰ
ਵਿਸ਼ਰਾਮ ਕਰਦੇ ਨੇ।
ਵਿਸ਼ਰਾਮ ਕਰਦੇ, ਉਹਨਾਂ ਦੇ ਘਰ ਦੇ ਵਿੱਚ ਹੀ ਰਹਿੰਦੇ ਨੇ, ਹਨਾ।
ਅੱਛਾ ਜੀ।
ਇਹ ਇਹ ਮਾਣ ਉਹਨਾਂ ਨੂੰ ਮਹਿਸੂਸ ਪ੍ਰਾਪਤ ਆ। ਜਦੋਂ ਆਪਾਂ ਮਾਛੀਵਾੜਾ ਸਾਹਿਬ ਗੁਰਦੁਆਰਾ ਚਰਨ ਕਮਲ ਸਾਹਿਬ, ਗੁਰਦੁਆਰਾ ਚੁਬਾਰਾ ਸਾਹਿਬ, ਜਿੱਥੇ ਜਿੱਥੇ ਗੁਰੂ ਸਾਹਿਬ ਭਾਈ ਗੁਲਾਬੇ ਦੇ ਘਰ ਰੁਕੇ, ਉੱਥੇ ਗੁਰਦੁਆਰਾ ਚੁਬਾਰਾ ਸਾਹਿਬ ਆ।
ਅੱਛਾ ਜੀ।
ਤੇ ਉੱਥੇ ਵੀ ਉਹ ਵੀ ਦੇਖੋ ਚੁਬਾਰਾ ਸਾਹਿਬ ਹੋ ਗਿਆ ਚੁਬਾਰੇ ਤੋਂ, ਹਨਾ।
ਅੱਛਾ ਜੀ। ਹਾਂਜੀ।
ਜਿੱਥੇ ਗੁਰੂ ਸਾਹਿਬ ਦੇ ਚਰਨ ਟਿਕੇ ਉੱਥੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਉਹ ਗੁਰਦੁਆਰਾ ਚਰਨ ਕਮਲ ਸਾਹਿਬ ਹੋ ਗਿਆ। ਫਿਰ ਜਿੱਥੇ ਭਾਈ ਗਨੀ ਖਾਂ ਨਬੀ ਖਾਂ, ਉਹਨਾਂ ਦੀਆਂ ਉਹ ਨਿਸ਼ਾਨੀਆਂ ਵੀ ਨੇ ਉੱਥੇ ਭਾਈ ਗਨੀ ਖਾਂ ਨਬੀ ਖਾਂ ਤੇ ਉੱਥੇ ਵੀ ਉਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਵੀ ਗੁਰੂ ਸਾਹਿਬ ਦੀ ਯਾਦਗਾਰ ਹੋ ਗਈ ਮਾਛੀਵਾੜੇ ਦੇ ਵਿੱਚ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਫਿਰ ਉੱਥੇ ਨਾ ਸੇਵਾ ਕਰਦੇ ਨੇ। ਤੇ ਇੱਕ ਮਾਤਾ ਹੁੰਦੀ ਆ, ਉਹ ਵੀ ਗੁਰੂ ਸਾਹਿਬ ਦੀ ਬਹੁਤ ਪ੍ਰੇਮੀ ਹੁੰਦੇ ਨੇ, ਬੜੀ ਸ਼ਰਧਾ ਤੇ ਪ੍ਰੇਮ ਦੇ ਨਾਲ ਗੁਰੂ ਸਾਹਿਬ ਵਾਸਤੇ ਚੋਲਾ ਬੁਣ ਕੇ ਰੱਖਿਆ ਹੁੰਦਾ। ਉਹਨਾਂ ਟਾਈਮਾਂ ਦੇ ਵਿੱਚ ਰੈਡੀਮੇਡ ਕੱਪੜੇ ਨਹੀਂ ਸੀ ਹੁੰਦੇ, ਘਰੇ ਹੀ ਖੱਡੀਆਂ ਦੇ ਉੱਤੇ, ਚੱਕਲੇ ਦੇ ਉੱਤੇ, ਉਹ ਚਰਖੇ ਦੇ ਉੱਤੇ ਸੂਤ ਕੱਤਿਆ ਜਾਂਦਾ ਸੀ।
ਹਾਂਜੀ। ਖੱਡੀ ਮਤਲਬ? ਅੱਛਾ ਜੀ, ਅੱਛਾ, ਠੀਕ ਹੈ ਜੀ, ਠੀਕ।
ਖੱਡੀ ਸਮਝ ਲੈ ਵੀ ਅੱਜ ਦੀ ਮਸ਼ੀਨ, ਕੱਪੜਾ ਬੁਣਨ ਵਾਲੀ ਮਸ਼ੀਨ।
ਅੱਛਾ ਜੀ।
ਉਹ ਖੱਡੀ ਦੇ ਉੱਤੇ ਉਹਨੇ ਬਸਤਰ ਤਿਆਰ ਕੀਤੇ ਸੀ। ਉਹਦੇ ਮਨ ਦੀ ਬੜੀ ਭਾਵਨਾ ਸੀਗੀ ਕਿ ਗੁਰੂ ਸਾਹਿਬ ਨੂੰ ਉਹ ਭੇਟ ਕਰੇ।
ਅੱਛਾ ਜੀ।
ਤੇ ਉਹ ਫਿਰ ਉਹਨੂੰ ਪਤਾ ਲੱਗਦਾ, ਫਿਰ ਉਹਦੇ ਘਰ ਪਹੁੰਚ ਉਹਦੇ ਘਰ ਸੁਨੇਹਾ ਪਹੁੰਚਦਾ ਵੀ ਗੁਰੂ ਸਾਹਿਬ ਵਾਸਤੇ ਇੱਦਾਂ ਕਰਕੇ ਉਹ ਤਾਂ ਉਹਦੀ ਤਾਂ ਇੱਛਾ ਪੂਰੀ ਹੋ ਜਾਂਦੀ ਹੈ। ਫਿਰ ਗੁਰੂ ਸਾਹਿਬ ਨੂੰ ਉਹ ਭੇਟ ਕਰਦੀ ਆ। ਫਿਰ ਫਿਰ ਉਹ ਨਾ ਬੈਠ ਕੇ ਮਤਲਬ ਸਲਾਹ ਕੀਤੀ ਜਾਂਦੀ ਆ ਵੀ ਗੁਰੂ ਸਾਹਿਬ ਹੁਣ ਇੰਨੇ ਚਿਰ ਨੂੰ ਪਤਾ ਲੱਗ ਜਾਂਦਾ ਮੁਗਲ ਫੌਜ ਪਿੱਛੇ ਪਿੱਛੇ ਆ ਰਹੀ ਹੈ, ਮਾਛੀਵਾੜੇ ਨੂੰ ਉੱਧਰੋਂ ਘੇਰਾ ਪੈ ਜਾਂਦਾ।
ਹਾਂਜੀ।
ਤੇ ਹੁਣ ਹਾਂ ਮਾਛੀਵਾੜੇ ਚੋਂ ਹੁਣ ਵੀ ਗੁਰੂ ਸਾਹਿਬ ਨੂੰ ਮਾ ਘੇਰੇ 'ਚ, ਫੌਜ ਦੇ ਘੇਰੇ 'ਚੋਂ ਕਿਵੇਂ ਕੱਢਿਆ ਜਾਵੇ, ਫਿਰ ਇਹਦੇ ਵਾਸਤੇ ਸਲਾਹ ਮਸ਼ਵਰਾ ਹੁੰਦਾ।
ਅੱਛਾ ਜੀ। ਅੱਛਾ ਜੀ।
ਫਿਰ ਸਾਰੀ ਫਿਰ ਸਿੰਘ ਗੁਰੂ ਕੇ ਸਿੰਘ ਜਿਹੜੇ ਤਿੰਨ ਸਿੰਘ ਗੁਰੂ ਸਾਹਿਬ ਦੇ ਨਾਲ ਸੀਗੇ ਤੇ ਭਾਈ ਗਨੀ ਖਾਂ ਨਬੀ ਖਾਂ ਹੋਣੀ, ਇਹ ਸਲਾਹ ਕਰਦੇ ਨੇ ਆਪਸ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਵੀ ਆਪਾਂ, ਭਾਈ ਗਨੀ ਖਾਂ ਨਬੀ ਖਾਂ ਹੋਣੀ ਕਹਿੰਦੇ ਵੀ ਆਪਾਂ ਤੁਹਾਨੂੰ ਉੱਚ ਦੇ ਪੀਰ ਬਣਾ ਕੇ ਗੁਰੂ ਸਾਹਿਬ ਨੂੰ ਵੀ ਆਪਾਂ ਘੇਰੇ 'ਚ, ਹਾਂ ਗੁਰੂ ਸਾਹਿਬ ਫਿਰ ਤਾਂ ਹੀ ਗੁਰੂ ਸਾਹਿਬ ਨੂੰ ਉੱਚ ਦੇ ਪੀਰ ਵੀ ਕਿਹਾ ਜਾਂਦਾ।
ਅੱਛਾ ਜੀ।
ਇਹ ਫਿਰ ਮਾਛੀਵਾੜੇ ਦੀ ਧਰਤੀ ਨੂੰ ਇਹ ਚਾਹੇ ਦੁੱਖ ਦੀ ਘਟਨਾ ਸੀ, ਪਰ ਮਾਛੀਵਾੜੇ ਨੂੰ ਸੁਭਾਗ ਪ੍ਰਾਪਤ ਹੋਇਆ ਵੀ ਉੱਥੇ ਹੀ ਗੁਰੂ ਸਾਹਿਬ ਨੂੰ ਉੱਚ ਦੇ ਪੀਰ, ਉਹ ਤਾਂ ਕਰਕੇ ਆਪਾਂ ਗੁਰੂ ਸਾਹਿਬ ਨੂੰ ਉੱਚ ਦੇ ਪੀਰ ਵੀ ਕਹਿੰਦੇ ਹਾਂ।
ਅੱਛਾ ਜੀ।
ਅੱਛਾ ਜੀ।
ਤੇ ਫਿਰ ਉਹ ਕੀ ਕਰਦੇ ਨੇ, ਨੀਲਾ ਬਾਣਾ ਰਾਤੋਂ ਰਾਤ ਬਾਣਾ ਰੰਗਿਆ ਜਾਂਦਾ ਵਾ ਗੁਰੂ ਸਾਹਿਬ ਦੇ ਸਾਇ ਬਣਦਾ ਹਨਾ, ਤੇ ਉਹ ਬਣ ਕੇ ਰੰਗਾਈ ਕੀਤੀ ਜਾਂਦੀ ਹੈ ਚੋਲੇ ਦੀ।
ਅੱਛਾ ਜੀ।
ਫਿਰ ਕੀ ਕੀਤਾ ਜਾਂਦਾ, ਇੱਕ ਪਲੰਗ ਸਾਹਿਬ ਤਿਆਰ ਕੀਤਾ ਜਾਂਦਾ ਗੁਰੂ ਸਾਹਿਬ ਵਾਸਤੇ, ਜਿਹਦੇ ਤੇ ਗੁਰੂ ਸਾਹਿਬ ਨੂੰ ਮੂਹਰੇ ਭਾਈ ਗਨੀ ਖਾਂ ਨਬੀ ਖਾਂ ਹੋਣੀ ਲੱਗਦੇ ਨੇ, ਪਿੱਛੇ ਗੁਰੂ ਕੇ ਸਿੰਘ ਲੱਗਦੇ ਨੇ, ਭਾਈ ਦਇਆ ਸਿੰਘ ਹੋਣੀ, ਭਾਈ ਮਹਾਂ ਸਿੰਘ ਹੋਣੀ ਹਨਾ।
ਅੱਛਾ ਜੀ।
ਤੇ ਉਹ ਫਿਰ ਕੀ ਕਰਦੇ ਨੇ ਵੀ ਗੁਰੂ ਸਾਹਿਬ ਆਪਣੇ ਕੇਸ ਖੋਲ੍ਹ ਲੈਂਦੇ ਨੇ, ਤੇ ਗੁਰੂ ਸਾਹਿਬ ਆਪਣੇ ਕੇਸ ਮਤਲਬ ਕੇਸਾਂ ਦੇ ਉੱਤੇ ਜੀ ਦਸਤਾਰ ਉਹ ਦੂਜੀ ਆਪਣੀ ਉਹ ਵਾਲੀ ਸਜਾਉਂਦੇ ਨੇ ਹਨਾ। ਤੇ ਹੁਣ ਵੀ ਉੱਕਣ ਉੱਚ ਦਾ ਪੀਰ ਬਣ ਕੇ ਵੀ ਗੁਰੂ ਸਾਹਿਬ ਨੂੰ ਹੁਣ ਬਾਹਰ ਸੋਚਦੇ ਵੀ ਕੱਢ ਇੱਥੋਂ ਕੱਢਿਆ ਜਾਵੇ ਹਨਾ।
ਅੱਛਾ ਜੀ।
ਹਾਂ, ਰੂਪ ਬਦਲ ਲਿਆ ਸਾਹਿਬ ਗੁਰੂ ਮਹਾਰਾਜ ਨੇ, ਖੇਡ ਮਹਾਰਾਜ ਨੇ ਖੇਡ ਵਰਤਾਈ।
ਮਹਾਰਾਜ ਨੇ ਰੂਪ ਬਦਲ ਲਿਆ। ਹਾਂਜੀ।
ਤੇ ਫਿਰ ਉਹ ਜਦੋਂ ਫੌਜਾਂ ਦੇ ਘੇਰੇ ਚੋਂ ਜਦੋਂ ਗੁਰੂ ਸਾਹਿਬ ਨੂੰ ਲੈ ਕੇ ਨਿਕਲਦੇ ਨੇ, ਉਹ ਉਹਨਾਂ ਨੂੰ ਪਤਾ ਹੁੰਦਾ ਵੀ ਅੰਦਰੋਂ ਕਿਤੇ ਉਹ ਨਾ ਹੋਵੇ ਹਨਾ, ਤਾਂ ਉਹ ਕੀ ਕਰਦੇ ਨੇ, ਉਹ ਰਾਤ ਦੀ ਰੋਟੀ ਖਾ ਰਹੇ ਹੁੰਦੇ ਨੇ, ਤਾਂ ਉਹ ਗੁਰੂ ਸਾਹਿਬ ਨੂੰ ਤੇ ਗੁਰੂ ਸਾਹਿਬ ਦੇ ਨਾਲ ਸਿੰਘਾਂ ਨੂੰ ਉਹ ਚੀਜ਼ ਮਤਲਬ ਕਹਿੰਦੇ ਨੇ ਵੀ ਸਾਡੇ ਨਾਲ ਤੁਸੀਂ ਪ੍ਰਸ਼ਾਦਾ ਪਾਣੀ ਛਕੋ, ਜੋ ਵੀ ਉਹਨਾਂ ਦਾ ਹੁੰਦਾ ਹਨਾ।
ਹਾਂਜੀ। ਅੱਛਾ ਜੀ। ਮੁਗਲ ਫੌਜਾਂ ਕਹਿੰਦੀਆਂ?
ਮੁਗਲ ਫੌਜਾਂ ਕਹਿੰਦੀਆਂ ਨੇ, ਉਹਨਾਂ ਨੂੰ ਇਹ ਹੁੰਦਾ ਵੀ ਜੇ ਇਹ ਸਿੰਘ ਹੋਣਗੇ ਗੁਰੂ ਕੇ ਤਾਂ ਫਿਰ ਇਹ ਨਹੀਂ ਛਕਣਗੇ ਇਹ ਚੀਜ਼।
ਅੱਛਾ ਜੀ। ਹਾਂਜੀ।
ਤੇ ਜਿਹੜੀ ਮੁਗਲਾਂ ਨੂੰ ਪਤਾ ਹੁੰਦਾ ਵੀ ਗੁਰੂ ਸਾਹਿਬ ਇਹ ਚੀਜ਼ਾਂ ਸਾਡੀ ਸਾਡਾ ਜਿਹੜਾ ਖਾਣਾ ਖਾਣਾ ਦਾਣਾ ਇਹ ਗੁਰੂ ਕੇ ਸਿੰਘ ਤੇ ਗੁਰੂ ਸਾਹਿਬ ਨਹੀਂ ਛਕਦੇ।
ਹਾਂਜੀ। ਅੱਛਾ ਜੀ।
ਉਹ ਕੀ ਕਰਦੇ ਨੇ, ਆਪਣੇ ਖਾ ਖਾਦ ਪਦਾਰਥ ਜੋ ਵੀ ਉਹ ਖਾਂਦੇ ਨੇ, ਉਹ ਗੁਰੂ ਸਾਹਿਬ ਨੂੰ ਉਹ ਆਫਰ ਸਿੰਘਾਂ ਨੂੰ ਪੇਸ਼ ਕਰਦੇ ਨੇ ਵੀ ਤੁਸੀਂ ਸਾਡੇ ਨਾਲ ਛਕੋ ਹਨਾ।
ਤੁਸੀਂ ਛਕੋ ਸਾਡੇ ਨਾਲ। ਅੱਛਾ ਜੀ।
ਹਾਂ, ਤੇ ਫਿਰ ਸਿੰਘ ਗੁਰੂ ਸਾਹਿਬ ਨਾਲ ਵਿਚਾਰ ਕਰਦੇ ਨੇ ਵੀ ਹੁਣ ਕਿਵੇਂ, ਤੇ ਗੁਰੂ ਸਾਹਿਬ ਫਿਰ ਹਾਂ ਗੁਰੂ ਸਾਹਿਬ ਫਿਰ ਉੱਥੇ ਫਿਰ ਗੁਰੂ ਸਾਹਿਬ ਕਹਿੰਦੇ ਨੇ ਵੀ ਕਿਰਪਾਨ ਭੇਟ, ਕਿਉਂਕਿ ਗੁਰੂ ਕੇ ਸ਼ਸਤਰ ਆਪਾਂ ਐਵੇਂ ਤਾਂ ਨਹੀਂ ਪੀਰ ਸ਼ਸਤਰਾਂ ਨੂੰ ਆਪਾਂ ਪੀਰ ਕਹਿੰਦੇ, ਯਹੀ ਹਮਾਰੇ ਪੀਰ, ਗੁਰੂ ਸਾਹਿਬ ਨੇ ਪੀਰ ਆਖਿਆ ਨਾ ਆਪਾਂ ਲਈ ਲਈ ਜਿੰਨੇ ਅਸੀਂ ਸ਼ਸਤਰਾਂ 'ਚੋਂ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਕੀ ਕਰੀਏ? ਹਾਂਜੀ। ਹਾਂਜੀ।
ਤੇ ਜਦੋਂ ਫਿਰ ਸਿੰਘਾਂ ਨੇ ਕਿਰਪਾਨ ਭੇਟ ਕੀਤੀ, ਫਿਰ ਉਹ ਦੇਗ ਸਾਜ ਦੇਗ ਸਾਜਣ ਦੀ ਉਹਨਾਂ ਨੂੰ ਉਹੀ ਚੀਜ਼ ਦਿਖਦੀ ਆ ਤੇ ਉਹਦੀ ਬਣ ਜਾਂਦੀ ਆ ਦੇਗ, ਦੇਗ ਬਣ ਜਾਂਦੀ ਆ, ਤੇ ਦੇ ਕਿਰਪਾਨ ਭੇਟ ਕਰਕੇ ਫਿਰ ਸਿੰਘ ਉਹਦਾ ਉਹ ਪ੍ਰਸ਼ਾਦ ਛਕਦੇ ਨੇ।
ਅੱਛਾ ਜੀ।
ਤੇ ਉਹ ਗੁਰੂ ਸਾਹਿਬ ਨੂੰ ਕਹਿ ਗੁਰੂ ਸਾਹਿਬ ਨੂੰ ਵੀ ਕਹਿੰਦੇ ਨੇ ਫਿਰ ਉਹ ਭਾਈ ਗਨੀ ਛਕਣ ਵਾਸਤੇ ਭਾਈ, ਕਿਉਂਕਿ ਗੁਰੂ ਸਾਹਿਬ ਨੇ ਇਹ ਚੀਜ਼ ਦਾ ਵਿਸ਼ਵਾਸ ਵੀ ਦਿਵਾਉਣਾ ਸੀ ਨਾ ਦੁਨੀਆ ਨੂੰ, ਖੇਡ ਵਰਤਾਉਣੀ ਸੀਗੀ।
ਅੱਛਾ ਜੀ। ਛਕਣ ਵਾਸਤੇ? ਅੱਛਾ ਜੀ। ਹਾਂਜੀ।
ਉੱਥੇ ਕਿਰਪਾਨ ਭੇਟ ਗੁਰਦੁਆਰਾ ਸਾਹਿਬ ਬਣਦਾ, ਉੱਥੇ ਕਿਰਪਾਨ ਭੇਟ ਹੁੰਦੀ ਹੈ। ਫਿਰ ਉਹ ਕਹਿੰਦੇ ਗੁਰੂ ਕਹਿੰਦੇ ਵੀ ਇਹਨਾਂ ਦਾ ਬੰਨ ਦੋ ਵੀ ਪੀਰ ਸਾਹਿਬ ਦਾ ਤਾਂ ਰੋਜ਼ਾ, ਕਿਉਂਕਿ ਮੁਸਲਮਾਨ ਵੀਰ ਨੇ ਜਿਹੜੇ ਇਹ ਰੋਜ਼ੇ ਰੱਖਦੇ ਨੇ ਨਾ, ਕਹਿੰਦੇ ਪੀਰ ਸਾਹਿਬ ਦਾ ਤਾਂ ਰੋਜ਼ਾ।
ਅੱਛਾ ਜੀ। ਅੱਛਾ ਜੀ। ਹਾਂਜੀ।
ਫਿਰ ਉਹ ਕਹਿੰਦੇ ਨੇ ਵੀ ਠੀਕ ਆ, ਉਹ ਗੁਰੂ ਸਾਹਿਬ ਦਾ ਆਪਣੇ ਉਹਦੇ ਚ ਬੰਨ ਆ ਲੈਂਦੇ ਨੇ।
ਅੱਛਾ ਜੀ।
ਤੇ ਫਿਰ ਉਹ ਦੇਗ ਗੁਰਦੁਆਰਾ ਗੁਰੂ ਸਾਹਿਬ ਕਟਾ ਗੁਰਦੁਆਰਾ ਦੇਗਸਰ ਸਾਹਿਬ ਕਟਾਣਾ ਸਾਹਿਬ ਆ ਕੇ ਵਰਤਾਉਂਦੇ ਨੇ ਉਹ ਫਿਰ।
ਅੱਛਾ ਜੀ। ਕਟਾਣਾ ਸਾਹਿਬ ਤਾਂ ਮੈਂ ਬਹੁਤ ਵਾਰ ਗਿਆ।
ਹਾਂ ਉਹ ਹਾਂ ਉੱਥੇ ਫਿਰ ਉਹ ਦੇਗ ਵਰਤਦੀ ਆ। ਉਹ ਫਿਰ ਆਪਾਂ ਅੱਗੇ ਇਤਿਹਾਸ ਵਿਚਾਰਾਂਗੇ ਅਗਲੀ ਉਹਦੇ 'ਚ।
ਤਾਂ ਉਹ ਫਿਰ ਉੱਥੇ ਮਤਲਬ ਗੁਰੂ ਸਾਹਿਬ ਦੀਆਂ ਇਹ ਚੋਜ ਸੀਗੇ ਇਹੋ ਜਿਹੀਆਂ ਘੜੀਆਂ ਦੇ ਵਿੱਚ ਵੀ, ਤਾਂ ਹੀ ਚੋਜੀ ਪ੍ਰੀਤਮ ਕਹਿੰਦੇ ਨੇ।
ਮਹਾਰਾਜ ਗਿਆਰਾਂ ਪੋਹ ਨੂੰ ਗਏ ਸੀ ਉੱਥੇ?
ਗਿਆਰਾਂ ਪੋਹ ਨੂੰ ਆਉਂਦੇ ਆ ਕਟਾਣਾ ਸਾਹਿਬ ਤਾਂ ਗੁਰਦੁਆਰਾ ਦੇਗਸਰ ਸਾਹਿਬ ਜਿੱਥੇ ਅਸੀਂ ਉੱਥੇ ਨਾ ਬਾਰ ਆਇਆ ਨਾ ਸਾਨੂੰ।
ਅੱਛਾ ਜੀ, ਫਿਰ ਛੋ ਹਾਂਜੀ ਹਾਂਜੀ।
ਨੌ ਤੇ ਦਸ ਪੋਹ ਨੂੰ ਗੁਰੂ ਸਾਹਿਬ ਫਿਰ ਭਾਈ ਗਨੀ ਖਾਂ ਨਬੀ ਖਾਂ ਦੇ ਘਰ ਰਹਿੰਦੇ ਨੇ, ਉੱਥੇ ਉਹਨਾਂ ਨੂੰ ਸੇਵਾ ਮਿਲਦੀ ਆ। ਫਿਰ ਮਾਛੀਵਾੜੇ ਦੇ ਜੰਗਲਾਂ ਨੂੰ ਛੱਡ ਕੇ ਉੱਚ ਦੇ ਪੀਰ ਬਣ ਕੇ ਗੁਰੂ ਸਾਹਿਬ ਬਾਹਰ ਆਉਂਦੇ ਆ ਮਾਛੀਵਾੜੇ ਦੇ ਜੰਗਲਾਂ ਚੋਂ।
ਅੱਛਾ ਜੀ। ਹਾਂਜੀ।
ਤੇ ਇਹ ਵਡਿਆਈ ਆ ਨੌ ਤੇ ਦਸ, ਦਸ ਪੋਹ ਦਾ ਇਤਿਹਾਸ ਆਪਣਾ ਇੱਦਾਂ ਬਣਦਾ, ਗੁਰੂ ਸਾਹਿਬ ਦਾ ਚੋਲਾ ਰੰਗਦੇ ਆ।
ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ?
ਪੁੱਤ ਉਹ ਕੱਲ੍ਹ ਆਪਾਂ ਤੁਹਾਨੂੰ ਦੱਸਿਆ ਵੀ ਨੌ ਪੋਹ ਨੂੰ ਮੋਰਿੰਡੇ ਦੀ ਕੋਤਵਾਲੀ 'ਚ ਹੁੰਦੇ ਨੇ, ਤੇ ਉਦੋਂ ਚੋਂ ਫਿਰ ਰਾਤੋਂ ਰਾਤ ਹੀ ਫਿਰ ਉੱਥੇ ਆਪਣੇ ਸਰਹੰਦ ਵਜ਼ੀਰ ਖਾਂ ਕੋਲੇ, ਵਜੀਦ ਖਾਂ ਕੋਲੇ, ਉਹ ਗੁਰੂ ਘਰ ਦਾ ਕੱਟੜ ਦੁਸ਼ਮਣ ਸੀ ਨਾ, ਉਹਦੇ ਕੋਲ ਪਹੁੰਚਦਾ।
ਹਾਂਜੀ। ਵਜ਼ੀਰ ਖਾਂ ਕੋਲ। ਹਾਂਜੀ।
ਉਹਨੂੰ ਇਹ ਹੁੰਦਾ ਵੀ ਗੁਰੂ ਸਾਹਿਬ ਵੀ ਬਚ ਗਏ, ਗੁਰੂ ਸਾਹਿਬ ਦੇ ਵੀ ਬੜਾ ਸ਼ਰਮ ਮਹਿਸੂਸ ਕਰਦੇ ਨੇ ਉਹ ਵੀ ਸਾਡੇ ਤੋਂ ਅਸੀਂ ਏਡਾ ਘੇਰਾ ਪਾਇਆ ਵੀ ਗਿਣਤੀ ਦੇ ਸਿੰਘਾਂ ਨਾਲ ਅਸੀਂ ਪਿੱਛੋਂ ਅਨੰਦਪੁਰ ਦਾ ਕਿਲ੍ਹਾ ਵੀ ਛਡਾਇਆ।
ਹਾਂਜੀ। ਹਾਂਜੀ।
ਤੇ ਉਹ ਅੰਦਰੋਂ ਬਹੁਤ ਕਲਪਿਆ ਹੁੰਦਾ ਵੀ ਕਿਵੇਂ ਬਦਲਾ ਲਵਾਂ ਗੁਰੂ ਘਰ ਤੋਂ, ਕਿਵੇਂ ਮੈਂ ਉਹ ਕਰਾਂ ਇਸ ਚੀਜ਼ ਦਾ, ਆਪਣੀ ਹਾਰ ਦਾ ਕਿਵੇਂ ਉਹ ਲਵਾਂ, ਕਿਉਂਕਿ ਵੱਡੀ ਹਾਰ ਆ ਨਾ।
ਅੱਛਾ ਜੀ। ਅੱਛਾ ਜੀ। ਹਾਂਜੀ।
ਸਾਰੀਆਂ ਆਪਣੀਆਂ ਬਾਈ ਧਾਰ ਦੇ ਰਾਜੇ, ਪਹਾੜੀ ਰਾਜੇ, ਸਾਰੀਆਂ ਮੁਗਲ ਫੌਜਾਂ, ਸਾਰੇ ਚੱਪੇ ਚੱਪੇ ਤੇ ਤਾਂ ਸਲਤਨਤਾਂ ਸੀਗੀਆਂ ਇਹਨਾਂ ਦੀਆਂ, ਹੈ ਨਾ, ਰਿਆਸਤਾਂ ਸੀਗੀਆਂ।
ਸਾਰੀਆਂ ਫੌਜਾਂ ਨੂੰ ਹਰਾਤਾ। ਹਾਂਜੀ ਹਾਂਜੀ ਹਾਂਜੀ।
ਤੇ ਕੋਈ ਨਾ ਮਲ ਨਵਾਬ ਮਲੇਰਕੋਟਲਾ, ਸਰਹੰਦ ਦਾ ਨਵਾਬ, ਸੂਬਾ ਸਰਹੰਦ, ਇਹ ਜਗ ਸੂਬੇ ਇਹਨਾਂ ਕੋਲ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਫੌਜਾਂ ਵੀ ਇੰਨੀਆਂ ਸਾਡੇ ਕੋਲ ਲੱਖਾਂ ਦੀ ਤਾਦਾਦ ਦੇ ਵਿੱਚ ਸਾਡੇ ਕੋਲ ਫੌਜਾਂ ਵੀ ਅਸੀਂ ਗੁਰੂ ਸਾਹਿਬ ਦਾ ਕੁਛ ਵੀ ਨਹੀਂ ਵਿਗਾੜ ਸਕੇ।
ਅੱਛਾ ਜੀ। ਅੱਛਾ ਜੀ।
ਫਿਰ ਜਦ ਉਹਨਾਂ ਨੂੰ ਇਹ ਪਤਾ ਲੱਗਦਾ ਵੀ ਗੁਰੂ ਕੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਮੋਰਿੰਡੇ ਦੀ ਕੋਤਵਾਲੀ ਚ, ਮੋਰਿੰਡੇ ਦੇ ਕੋਤਵਾਲ ਕੋਲ ਨੇ, ਤਾਂ ਫਿਰ ਉਹ ਆਪਣੀ ਫੌਜ ਸਿਪਾਹ ਸਾਲਾਰ ਆਪਦੇ ਭੇਜਦਾ ਤੇ ਦਸ ਪੋਹ ਨੂੰ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰ ਲਿਆ ਜਾਂਦਾ।
ਹਾਂਜੀ। ਵਾਹਿਗੁਰੂ।
ਅੰਤਾਂ ਦੇ ਤਸੀਹੇ ਦਿੱਤੇ ਜਾਂਦੇ ਨੇ।
ਠੰਡੇ ਬੁਰਜ ਤੇ ਉਹਨੂੰ ਠੰਡਾ ਬੁਰਜ ਕਾਹਤੇ ਕਿਹਾ ਜਾਂਦਾ?
ਠੰਡਾ ਬੁਰਜ ਇਸ ਕਰਕੇ ਕਿਉਂਕਿ ਉਹ ਗਰਮੀ ਉਹਦੇ ਕੋਲ 'ਚ ਹੀ ਨਦੀ ਵਗਦੀ ਸੀ ਤੇ ਉਹ ਉੱਚੇ ਸਥਾਨ 'ਤੇ ਬਣਿਆ ਹੋਇਆ ਸੀ ਬੁਰਜ।
ਅੱਛਾ ਜੀ।
ਉਹ ਗਰਮੀਆਂ ਦੇ ਦਿਨਾਂ ਦੇ ਵਿੱਚ ਜਿਵੇਂ ਅੱਜ ਕੱਲ੍ਹ ਆਪਾਂ ਗਰਮੀਆਂ 'ਚ ਏ ਸੀ ਲਾਉਂਦੇ ਹਾਂ, ਉਹ ਪਾਣੀ ਦਾ ਵਹਾਅ ਉਹਦੇ ਕੋਲ 'ਚ ਹੀ ਸੀ ਅਤੇ ਉਹ ਬੁਰਜ ਉੱਚਾ ਬਣਿਆ ਸੀ, ਉਹ ਗਰਮੀਆਂ ਦੇ ਵਿੱਚ ਅੱਤ ਠੰਡਾ ਹੁੰਦਾ ਸੀ ਅਤੇ ਉਹ ਇਸ ਕਰਕੇ ਉਹਨੂੰ ਠੰਡਾ ਬੁਰਜ ਤਾਂ ਉਹ ਹਮੇਸ਼ਾ ਠੰਡਾ ਰਹਿੰਦਾ ਸੀ।
ਹਾਂਜੀ। ਅੱਛਾ ਜੀ। ਅੱਛਾ, ਤਾਂ ਹੀ ਕਰਕੇ ਜਦ ਆਪਾਂ ਹੁਣ ਵੀ ਜਾਂਦੇ ਹਾਂ ਠੰਡੇ ਬੁਰਜ, ਉੱਥੇ ਠੰਡਾ ਹੀ ਹੁੰਦਾ ਉਹ, ਫਰਸ਼ ਵੀ ਠੰਡਾ ਹੁੰਦਾ, ਕੰਧਾਂ ਵੀ ਠੰਡੀਆਂ ਹੁੰਦੀਆਂ।
ਹਾਂ ਪੁੱਤ, ਫਰਸ਼ ਵੀ ਕੰਧਾਂ ਵੀ ਹੈ ਨਾ, ਉਹ ਇਤਿਹਾਸਕ ਤਾਂ ਹੁਣ ਉਹ ਨਦੀ ਫਿਰ ਜਦੋਂ ਇਹ ਕਹਿਰ ਵਾਪਰਿਆ ਫਿਰ ਨਦੀ ਆਪਣਾ ਰਾਹ ਛੱਡ ਗਈ।
ਅੱਛਾ ਜੀ।
ਨਦੀ ਤਾਂ ਫਿਰ ਇੱਥੋਂ ਵ ਵਗਦੀ ਨਹੀਂ ਹੁਣ, ਪਹਿਲਾਂ ਉਹਦੇ ਕੋਲ 'ਚ ਹੀ ਬਗੀ ਨਦੀ ਵਗਦੀ ਸੀ ਅਤੇ ਉੱਥੇ ਠੰਡੇ ਬੁਰਜ ਦੇ ਵਿੱਚ ਕੈਦ ਰੱਖਦੇ ਨੇ ਮਾਤਾ ਜੀਆਂ ਨੂੰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ।
ਵਾਹਿ ਪਹਿਲੀ ਛੋਟੇ ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਫਿਰ ਗਿਆਰਾਂ ਪੋਹ ਨੂੰ ਪਈ ਸੀ।
ਦਸ ਪੋਹ ਨੂੰ ਗਿਆਰਾਂ ਪੋਹ ਨੂੰ ਪਹਿਲੀ ਪੇਸ਼ੀ ਗੁਰੂ ਪੈਂਦੀ ਆ।
ਅੱਛਾ ਜੀ।
ਹਾਂ, ਤੇ ਇਹ ਐਡਾ ਇਤਿਹਾਸ ਆ ਆਪਣਾ, ਇਹਦੇ ਸਾਨੂੰ ਮਾਣ ਵੀ ਕਰਨਾ ਬਣਦਾ।
ਠੀਕ।
ਤੇ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਆਰੇ ਤੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ, ਮਾਤਾ ਜੀ ਨੂੰ ਯਾਦ ਕਰਨਾ ਬਣਦਾ। ਇਹ ਸੀਗਾ ਆਪਣਾ ਦਸ ਪੋਹ ਦਾ ਇਤਿਹਾਸ।
ਹਾਂਜੀ। ਅੱਜ ਆਪਾਂ ਸੁਣਿਆ ਦਸ ਪੋਹ ਦਾ ਇਤਿਹਾਸ ਕਿ ਕਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉੱਚ ਦੇ ਪੀਰ ਬਣ ਕੇ ਮਾਛੀਵਾੜੇ ਦੇ ਜੰਗਲਾਂ ਨੂੰ ਛੱਡਦੇ ਨੇ ਅਤੇ ਭਾਈ ਗਨੀ ਖਾਂ ਤੇ ਨਬੀ ਖਾਂ ਦੇ ਘਰ ਵਿਸ਼ਰਾਮ ਕਰਦੇ ਨੇ ਅਤੇ ਅੱਜ ਦੇ ਦਿਨ ਹੀ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਲਿੱਤਾ ਜਾਂਦਾ। ਤੇ ਕੱਲ੍ਹ ਨੂੰ ਆਪਾਂ ਗਿਆਰਾਂ ਪੋਹ ਦਾ ਇਤਿਹਾਸ ਸੁਣਾਂਗੇ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਲੱਗ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਜੇ ਤੁਸੀਂ ਮੇਰਾ ਚੈਨਲ Pritpal Singh Jhajj ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਕੱਲ੍ਹ ਨੂੰ ਗਿਆਰਾਂ ਪੋਹ ਦਾ ਇਤਿਹਾਸ ਸੁਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।